ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਨਾ, ਉਹ ਆਪਣੇ ਆਪ 'ਚ ਬੜੀ ਵਿਲੱਖਣ ਹੈ। ਅੱਜ ਹਿੰਦ ਨਾ ਹੁੰਦਾ, ਅੱਜ ਹਿੰਦੁਸਤਾਨ ਦਾ ਇਹ ਨਕਸ਼ਾ ਨਾ ਹੁੰਦਾ। ਅੱਜ ਜਿਹੜੀ ਜ਼ਮੀਨ ਤੇ ਪਾਰਲੀਮੈਂਟ ਹਾਊਸ ਹੈ, ਜਿਹੜੀ ਜ਼ਮੀਨ ਦੇ ਉੱਤੇ ਅੱਜ ਰਾਸ਼ਟਰਪਤੀ ਭਵਨ ਹੈ, ਉਹ ਸਿੱਖਾਂ ਦੀ ਜ਼ਮੀਨ ਹੈ।
ਹੂੰ
ਉਹ ਲੱਖੀ ਸ਼ਾਹ ਬੰਜਾਰਾ ਦੀ ਜ਼ਮੀਨ ਸੀਗੀ। ਦਸਤਾਰ ਪਿੱਛੇ ਆਪਣੇ ਆਪ ਨੂੰ ਵਾਰਿਆ, ਜਿਨ੍ਹਾਂ ਤੇ ਆਰੇ ਚੱਲੇ, ਜਿਨ੍ਹਾਂ ਤੇ ਖੋਪੜੀਆਂ ਉਤਾਰੀਆਂ ਗਈਆਂ, ਬੰਦ-ਬੰਦ ਕੱਟੇ ਗਏ, ਉਹ ਸ਼ਹੀਦ ਕੀ ਦੇਖਦੇ ਹੋਣ? ਕਿੱਡੀ ਸਸਤੀ ਕਰਤੀ ਹੈ ਕਿ ਨਿੱਕੇ ਨਿੱਕੇ ਲਾਲਚਾਂ ਪਿੱਛੇ ਅਸੀਂ ਧਰਮ ਪਰਿਵਰਤਨ ਕਰ ਰਹੇ ਹਾਂ। ਜੋ ਇਸ ਵੇਲੇ ਹੜ੍ਹਾਂ ਨੇ ਮਾਰ ਮਾਰੀ ਹੈ ਪੰਜਾਬ ਦੇ ਵਿੱਚ, ਇਹ ਜਿਹੜੇ ਪਾਸਟਰ ਆਉਂਦੇ ਸੀਗੇ ਧਰਮ ਪਰਿਵਰਤਨ ਕਰਾਉਣ ਵਾਸਤੇ, ਕਿਸੇ ਨੇ ਕਿਸੇ ਦੇ ਘਰ ਦੇ ਵਿੱਚ ਇੱਕ ਬੋਰੀ ਸੀਮਟ ਦੀ ਦਿੱਤੀ ਕਿ ਉਹਦਾ ਕੋਠਾ ਡਿੱਗ ਗਿਆ।
ਹੂੰ ਹੂੰ
ਐਨ ਜੀ ਓ ਨੇ ਦਿੱਤੇ, ਗੁਰੂ ਘਰਾਂ ਨੇ ਦਿੱਤੇ, ਕੌਮ ਨੇ ਦਿੱਤੇ, ਹਿੰਦੂਆਂ ਨੇ ਦਿੱਤੇ, ਮੁਸਲਮਾਨਾਂ ਨੇ ਦਿੱਤੇ, ਪਰ ਕੋਈ ਪਾਸਟਰ ਨਜ਼ਰ ਆਇਆ?
ਹਾਂ, ਪਾਸਟਰ ਨਹੀਂ ਕੋਈ ਨਜ਼ਰ ਆਇਆ। ਹੂੰ ਹਾਂ ਹੂੰ ਨਹੀਂ।
ਜਿਹੜੇ ਹੱਥ ਮਾਰਦੇ ਸੀ ਤੇ ਮਿਰਗੀ ਦਾ ਦੌਰਾ ਬੰਦ ਹੋ ਜਾਂਦਾ ਸੀ, ਜਿਹੜਾ ਇੱਦਾਂ ਕਰਦੇ ਸੀ, ਫੂਕ ਮਾਰਦੇ ਸੀ ਤੇ ਭੂਤ ਨਿਕਲ ਆਉਂਦਾ ਸੀਗਾ।
ਹੂੰ ਤੁਸੀਂ ਦਿੱਲੀ ਬੈਠ ਕੇ ਸਾਰਾ ਨੋਟ ਕਰਦੇ ਹੋ ਇਹ ਚੀਜ਼ਾਂ
ਸਿਚੁਏਸ਼ਨ ਇਹ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਕਨਵਰਜਨ ਦੇ ਅਗੇਂਸਟ।
ਜੀ।
ਅੱਜ ਕਿੰਨੇ ਵੱਡੇ ਪੱਧਰ ਤੇ ਕਨਵਰਜਨ ਹੋ ਰਹੀ ਹੈ। ਸੋ ਮੈਂ ਸਮਝਦਾ ਕਿ ਇਹ ਯਾਤਰਾ ਜਿਹੜੀ ਅਸੀਂ ਕੱਢ ਰਹੇ ਹਾਂ, ਇਹ ਯਾਤਰਾ ਇਹ ਪੰਦਰਾਂ ਨਵੰਬਰ ਨੂੰ ਦਿੱਲੀ ਤੋਂ ਸ਼ੁਰੂ ਹੋਣੀ ਹੈ।
ਠੀਕ ਹੈ।
ਪਹਿਲਾ ਪੜਾਅ ਪਾਣੀਪਤ, ਦੂਜਾ ਅੰਬਾਲੇ, ਤੀਜਾ ਲੁਧਿਆਣਾ, ਉਹਦੇ ਬਾਅਦ ਜਲੰਧਰ ਤੇ ਫਿਰ ਅੰਮ੍ਰਿਤਸਰ।
ਹੂੰ
ਔਰ ਵੀਹ ਤਰੀਕ ਨੂੰ ਸਵੇਰੇ ਅੰਮ੍ਰਿਤਸਰ ਅਸੀਂ ਗੋਲਡਨ ਗੇਟ ਤੋਂ ਸਵੇਰੇ ਅੱਠ ਵਜੇ ਚੱਲਾਂਗੇ ਔਰ ਫਿਰ ਗੁਰੂ ਕੇ ਮਹਿਲ ਤੱਕ, ਜਨਮ ਸਥਾਨ ਤੱਕ ਜਾਵਾਂਗੇ।
ਠੀਕ ਹੈ।
ਸਮਝਦਾ ਵਾਂ ਕਿ ਜਿਹੜੇ ਸਕਰੀਨ ਤੇ ਹਟਦੇ ਨਹੀਂ, ਜਦੋਂ ਉਹਨਾਂ ਕੋਲੇ ਆਏਗਾ ਸਕਰੀਨ ਦੇ ਉੱਤੇ ਔਰ ਉਹ ਦੇਖਣਗੇ ਕਿਸ ਤਰੀਕੇ ਨਾਲ ਸਾਈਕਲਿਸਟ ਚੱਲ ਰਹੇ ਨੇ, ਜੁੜ ਰਹੇ ਨੇ, ਕਿਹੜੇ ਕਿਹੜੇ ਸਥਾਨ ਤੇ ਜਾ ਰਹੇ ਨੇ, ਉਹਨਾਂ ਦਾ ਵੀ ਇੰਟਰਸਟ ਪੈਦਾ ਹੋਏਗਾ।
ਹੂੰ ਹੂੰ
ਫੋਨ ਸਕਰੀਨ ਛੋੜ ਕੇ ਉਹ ਸੜਕ ਤੇ ਆਉਣਗੇ, ਉਹਨਾਂ ਨੂੰ ਇਤਿਹਾਸ ਵੀ ਪਤਾ ਲੱਗੇਗਾ, ਉਹਨਾਂ ਨੂੰ ਐਨਵਾਇਰਮੈਂਟ ਵੀ ਪਤਾ ਲੱਗੇਗਾ, ਉਹਨਾਂ ਨੂੰ ਸਿਹਤ ਵੀ ਪਤਾ ਲੱਗੇਗਾ, ਉਹਨਾਂ ਨੂੰ ਪੱਗ ਦਾ, ਦਸਤਾਰ ਦਾ ਵੀ ਪਤਾ ਲੱਗੇਗਾ। ਹਿੰਦੂ ਸਮਾਜ ਵੱਲੋਂ, ਮੁਸਲਿਮ ਸਮਾਜ ਵੱਲੋਂ ਸਾਨੂੰ ਅਪਰੋਚ ਕੀਤਾ ਜਾ ਰਿਹਾ, ਉਹ ਵੀ ਸਵਾਗਤ ਕਰਨਗੇ।
ਹੂੰ ਅੱਛਾ। ਹੂੰ ਵਾਹ, ਮੈਂ ਸ਼ਹਾਦਤ ਦੇ
ਕਸ਼ਮੀਰੀ ਪੰਡਤ ਜਿਨ੍ਹਾਂ ਕਰਕੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ, ਉਹ ਸਾਨੂੰ ਅੰਬਾਲਾ, ਉਹ ਸਾਨੂੰ ਪਾਣੀਪਤ, ਉਹ ਸਾਨੂੰ ਅੰਮ੍ਰਿਤਸਰ ਰਿਸੀਵ ਕਰਨਗੇ। ਸੀਸਗੰਜ ਸਾਹਿਬ ਤੋਂ ਸਵੇਰੇ ਸਾਨੂੰ ਤੋਰਨਗੇ ਕਿ ਸਾਡੇ ਕਰਕੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ, ਅਸੀਂ ਅੱਜ ਆਪਣਾ ਅਕੀਦਾ ਪੇਸ਼ ਕਰਨਾ।
ਵਾਹ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਇਸ ਵੇਲੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ Manjit Singh GK, ਸੀਨੀਅਰ ਆਗੂ ਨੇ, ਸਾਬਕਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਨਾਲ ਦੇ ਨਾਲ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਕੌਮੀ ਮੀਤ ਪ੍ਰਧਾਨ ਨੇ ਔਰ ਇੱਕ ਖਾਸ ਮਕਸਦ ਤਹਿਤ ਅੱਜ ਸਟੂਡੀਓ ਦੇ ਵਿੱਚ ਇਨਵਾਈਟ ਕੀਤਾ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜਿਹੜਾ ਸਮਾਗਮ ਆ ਰਹੇ ਨੇ, ਉਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਇੱਕ ਬਹੁਤ ਜ਼ਬਰਦਸਤ ਕਾਜ਼ ਕੀਤੀ ਗਈ ਹੈ ਕਿ ਜਿਹੜਾ ਯੂਥ ਹੈ ਉਹ ਜੁੜੇ ਨਾਲ, ਇਸ ਮਹਾਨ ਜਿਹੜਾ ਇੱਕ ਦਿਨ ਆ ਰਿਹਾ ਇਹਦੇ ਬਾਰੇ ਪਤਾ ਲੱਗ ਸਕੇ। ਸਾਈਕਲ ਯਾਤਰਾ ਕੱਢੀ ਜਾ ਰਹੀ ਹੈ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਅੰਮ੍ਰਿਤਸਰ ਗੁਰੂ ਕੇ ਮਹਿਲ ਤੱਕ।
ਬਹੁਤ welcome ਹੈ ਜੀ ਸਟੂਡੀਓ ਦੇ ਵਿੱਚ, ਔਰ ਇਹ ਬਹੁਤ ਕਮਾਲ ਦਾ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਤੁਸੀਂ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ।
ਥੋੜ੍ਹਾ ਜਿਹਾ ਦੱਸੋ ਕਿਵੇਂ ਦਿਲ ਦੇ ਵਿੱਚ ਆਇਆ, ਕਿਵੇਂ ਇਹ ਸਭ ਕੁਝ ਹੋਣ ਜਾ ਰਿਹਾ?
ਦੇਖੋ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਨਾ, ਉਹ ਆਪਣੇ ਆਪ 'ਚ ਬੜੀ ਵਿਲੱਖਣ ਹੈ। ਕਦੀ ਕੋਈ ਆਪਣੇ ਪਰਿਵਾਰ ਵਾਸਤੇ ਤਾਂ ਸ਼ਹਾਦਤਾਂ ਦਿੰਦਾ ਹੈ, ਤਕਲੀਫਾਂ ਸਹਿੰਦਾ ਹੈ, ਸਮਾਜ ਲਈ ਦਿੰਦਾ ਹੈ, ਆਪਣੇ ਸੁਸਾਇਟੀ ਲਈ ਦਿੰਦਾ ਹੈ, ਲੇਕਿਨ ਤਿਲਕ ਜਨੇਊ ਧਾਰਨ ਨਹੀਂ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ।
ਠੀਕ ਹੈ।
ਲੇਕਿਨ ਜਦੋਂ ਲਾਇਆ ਜ਼ਬਰਨ ਜਾ ਰਿਹਾ ਸੀਗਾ ਤੇ ਨੌਵੇਂ ਗੁਰੂ ਨਾਨਕ ਨੇ ਉਸ ਪਿੱਛੇ ਆਪਣੀ ਸ਼ਹਾਦਤ ਦਿੱਤੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ। ਇਹੋ ਜਿਹਾ ਵਿਲੱਖਣ ਸ਼ਹਾਦਤ ਜਿਹੜੀ ਮੈਂ ਸਮਝਦਾ ਨੀਂਹ ਰੱਖਦੀ ਹੈ ਹਿਊਮਨ ਰਾਈਟਸ ਦੀ, ਰਿਲੀਜੀਅਸ ਫਰੀਡਮ ਦੀ, ਨੀਂਹ ਰੱਖਦੀ ਹੈ ਧਾਰਮਿਕ ਆਜ਼ਾਦੀ ਦੀ। ਮੈਂ ਸਮਝਦਾ ਵਾਂ ਕਿ ਇਹ ਅਗਰ ਇਹ ਸ਼ਹਾਦਤ ਨਾ ਹੁੰਦੀ, ਅੱਜ ਹਿੰਦ ਨਾ ਹੁੰਦਾ, ਅੱਜ ਹਿੰਦੁਸਤਾਨ ਦਾ ਇਹ ਨਕਸ਼ਾ ਨਾ ਹੁੰਦਾ।
ਹੂੰ
ਔਰੰਗਜ਼ੇਬ ਨੇ ਐਲਾਨ ਕੀਤਾ ਸੀ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਜਿਹੜਾ ਸਿਰ ਹੈ, ਸੀਸ ਹੈ, ਉਸ ਨੂੰ ਮੈਂ ਲਾਲ ਕਿਲ੍ਹੇ ਦੇ ਦਰਵਾਜ਼ੇ 'ਤੇ ਟੰਗਾਂਗਾ ਤਾਂ ਕਿ ਸਾਰਾ ਸਾਰੀ ਦਿੱਲੀ ਦੇਖੇ। ਉਹਨਾਂ ਦੇ ਧੜ ਦੇ ਨਾਲ, ਉਹਨਾਂ ਦੇ ਸਰੀਰ ਦੇ ਨਾਲ ਇਨਹਿਊਮਨ ਟਰੀਟਮੈਂਟ ਹੋਣਾ ਸੀਗਾ। ਔਰ ਉਸ ਵੇਲੇ ਦਿੱਲੀ ਦੇ ਜਿਹੜੇ ਸਿੱਖ ਸੀਗੇ, ਜਿਨ੍ਹਾਂ 'ਚ ਇੱਕ ਭਾਈ ਨਾਨੂ ਸਿੰਘ ਸੀ, ਭਾਈ ਜੈਤਾ ਗਏ ਸੀ, ਲੱਖੀ ਸ਼ਾਹ ਵੰਜਾਰਾ ਸੀਗੇ, ਉਹਨਾਂ ਦੀ ਮੀਟਿੰਗਾਂ ਤੇ ਹੋਰ ਸਿੱਖਾਂ ਦੀ ਮੀਟਿੰਗਾਂ ਹੋ ਰਹੀਆਂ ਸੀ ਕਿ ਸ਼ਹਾਦਤ ਤੋਂ ਬਾਅਦ ਅਸੀਂ ਸੀਸ ਨੂੰ ਸਾਂਭਣਾ ਕਿੱਦਾਂ, ਅਸੀਂ ਸਰੀਰ ਨੂੰ ਸਾਂਭਣਾ ਕਿੱਦਾਂ।
ਠੀਕ ਹੈ।
ਔਰ ਉਹ ਕਾਮਯਾਬ ਹੋਏ।
ਹੂੰ
ਸ਼ਹਾਦਤ ਹੋਣ ਤੋਂ ਬਾਅਦ ਭਾਈ ਜੈਤਾ ਸੀਸ ਲੈ ਕੇ ਅਨੰਦਪੁਰ ਸਾਹਿਬ ਨੂੰ ਭੱਜ ਪਏ ਔਰ ਉਹ ਬਨੂੜ, ਤਰਾਵੜੀ ਔਰ ਯੂਪੀ ਦੇ ਵਿੱਚੋਂ ਹੁੰਦੇ ਹੋਏ ਉਹ ਪਹੁੰਚਦੇ ਨੇ ਅਨੰਦਪੁਰ ਸਾਹਿਬ।
ਹੂੰ ਠੀਕ ਹੈ।
ਮੈਂ ਉੱਨੀ ਸੌ ਨੜਿਨਵੇਂ 'ਚ ਪੈਦਲ ਯਾਤਰਾ ਲੈ ਕੇ ਗਿਆ ਸੀ ਜਦੋਂ ਖਾਲਸਾ ਸਿਰਜਣਾ ਦਿਵਸ ਸੀਗਾ, ਜਿਸ ਰੂਟ ਤੋਂ ਭਾਈ ਜੈਤਾ ਗਏ ਸੀਗੇ ਬਾਗਪਤ ਤੋਂ ਹੁੰਦੇ ਹੋਏ, ਮੈਂ ਤਿੰਨ ਸੌ ਬੰਦਿਆਂ ਦਾ ਜੱਥਾ ਲੈ ਕੇ ਪੈਦਲ ਗਿਆ ਸੀ।
ਅੱਛਾ। ਹੂੰ
ਦਸ ਦਿਨ ਲੱਗੇ ਸੀ, ਤਿੰਨ ਸੌ ਚੁਹੱਤਰ ਉੱਨੀ ਸੌ ਨੜਿਨਵੇਂ ਜਦੋਂ ਖਾਲਸਾ ਸਿਰਜਣਾ ਦਿਵਸ ਬਹੁਤ ਵੱਡੇ ਪੱਧਰ ਤੇ ਵਾਜਪਾਈ ਸਾਹਿਬ ਆਏ ਸੀਗੇ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੇ ਮਨਾਇਆ ਸੀਗਾ।
ਉੱਨੀ ਸੌ ਨੜਿਨਵੇਂ ਚ ਨੜਿਨਵੇਂ ਦੇ ਵਿੱਚ ਦਿਵਸ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਬਹੁਤ ਵੱਡਾ ਹੁੰਗਾਰਾ ਮਿਲਿਆ। ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਟੀਵੀ ਨਹੀਂ ਸੀਗੇ, ਲੇਕਿਨ ਫਿਰ ਵੀ ਹਜ਼ਾਰਾਂ ਦੀ ਸੰਗਤ ਰਾਹ 'ਚ ਜੁੜੀ ਸੀਗੀ। ਜਿਹੜੇ ਮੱਖਣ ਸ਼ਾਹ, ਜਿਹੜਾ ਲੱਖੀ ਸ਼ਾਹ ਵੰਜਾਰਾ ਸਨ, ਉਹਨਾਂ ਨੇ ਧੜ ਨੂੰ ਉੱਥੋਂ ਸਾਂਭਿਆ ਔਰ ਰਕਾਬਗੰਜ ਵਾਲੀ ਥਾਂ ਤੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਦੇ ਸੀਸ ਦਾ ਸਰਕਾਰ ਸੰਸਕਾਰ ਕੀਤਾ ਔਰ ਇਹ ਪ੍ਰੂਫ ਕੀਤਾ, ਇਹ ਸ਼ੋਅ ਕੀਤਾ ਕਿ ਮੇਰੇ ਘਰ ਨੂੰ ਅੱਗ ਲੱਗ ਗਈ।
ਜੀ
ਅੱਜ ਜਿਹੜੀ ਜ਼ਮੀਨ ਤੇ ਪਾਰਲੀਮੈਂਟ ਹਾਊਸ ਹੈ, ਜਿਹੜੀ ਜ਼ਮੀਨ ਦੇ ਉੱਤੇ ਅੱਜ ਰਾਸ਼ਟਰਪਤੀ ਭਵਨ ਹੈ, ਉਹ ਸਿੱਖਾਂ ਦੀ ਜ਼ਮੀਨ ਹੈ। ਉਹ ਲੱਖੀ ਸ਼ਾਹ ਵੰਜਾਰਾ ਦੀ ਜ਼ਮੀਨ ਸੀਗੀ ਔਰ ਲੱਖੀ ਸ਼ਾਹ ਵੰਜਾਰਾ ਦੇ ਬਾਈ ਮੈਂਬਰ ਪਰਿਵਾਰ ਦੇ, ਬਾਈ ਜਾਂ ਸਤਾਈ ਮੈਂਬਰ ਪਰਿਵਾਰ ਦੇ ਸ਼ਹੀਦ ਹੋਏ ਨੇ ਗੁਰੂ ਸਾਹਿਬ ਦੇ ਨਾਲ ਜੰਗਾਂ ਦੇ ਵਿੱਚ। ਮੈਂ ਸਮਝਦਾ ਇਹ ਇਤਿਹਾਸ ਹੈ ਸਾਡਾ, ਇਹ ਇਤਿਹਾਸ ਪਤਾ ਨਹੀਂ ਲੋਕਾਂ ਨੂੰ।
ਅੱਜ ਤੁਹਾਡਾ ਸਵਾਲ ਇਹ ਹੈ ਕਿ ਇਹ ਯਾਤਰਾ ਮੈਨੂੰ ਕੱਢਣ ਦੀ ਸੋਚ ਕਿੱਦਾਂ ਆਈ, ਇਹਦਾ ਪਰਪਸ ਕੀ ਸੀਗਾ? ਸਿਚੁਏਸ਼ਨ ਇਹ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਕਨਵਰਜਨ ਦੇ ਅਗੇਂਸਟ।
ਜੀ।
ਅੱਜ ਕਿੰਨੇ ਵੱਡੇ ਪੱਧਰ ਤੇ ਕਨਵਰਜਨ ਹੋ ਰਹੀ ਹੈ, ਪੰਜਾਬ ਦੇ ਵਿੱਚ ਕਨਵਰਜਨ ਹੋ ਰਹੀ ਹੈ, ਮਾਝੇ ਵਾਲੇ ਪਾਸੇ, ਗੁਰਦਾਸਪੁਰ ਵਾਲੇ ਪਾਸੇ, ਤਰਨਤਾਰਨ ਪਾਸੇ ਬਹੁਤ ਪ੍ਰਭਾਵਿਤ ਨੇ।
ਔਰ ਪੰਜਾਬ 'ਚ ਵੀ ਬਹੁਤ ਜ਼ਿਆਦਾ ਇਹ ਤਰਨ ਤਾਰਨ, ਗੁਰਦਾਸਪੁਰ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਹਾਂ
ਮੈਂ ਇਹ ਪੁੱਛਣਾ ਚਾਹੁੰਦਾ ਕਿ ਕਨਵਰਜਨ ਜਿਹੜੀ ਹੈ ਉਹ ਭਾਵੇਂ ਜ਼ਬਰਨ ਹੋਵੇ, ਭਾਵੇਂ ਲਾਲਚ ਦੇ ਅਧੀਨ ਹੋ, ਗੁਰੂ ਉਹਦੇ ਖਿਲਾਫ ਸਨ।
ਹਾਂ,
ਗੁਰੂਆਂ ਨੇ ਆਖਿਆ ਕਿ ਹਰੇਕ ਬੰਦੇ ਨੂੰ ਆਪਣਾ ਅਕੀਦਾ ਮੰਨਣ ਲਈ, ਆਪਣਾ ਧਰਮ ਮੰਨਣ ਲਈ ਆਜ਼ਾਦੀ ਚਾਹੀਦੀ ਹੈ।
ਆਜ਼ਾਦੀ ਹੈ। ਹੂੰ
ਮੈਂ ਅੱਜ ਇੱਕ ਸਵਾਲ ਹੋਰ ਪੁੱਛਦਾ, ਥੋੜ੍ਹਾ ਜਿਹਾ ਮੈਂ ਆਊਟ ਆਫ ਉਹਦੇ ਜਾਣਾ, ਕਿ ਗੁਰਦਾਸਪੁਰ ਔਰ ਮਾਝੇ 'ਚ ਜੋ ਇਸ ਵੇਲੇ ਹੜ੍ਹਾਂ ਨੇ ਮਾਰ ਮਾਰੀ ਹੈ ਪੰਜਾਬ ਦੇ ਵਿੱਚ, ਇਹ ਜਿਹੜੇ ਪਾਸਟਰ ਆਉਂਦੇ ਸੀਗੇ ਧਰਮ ਪਰਿਵਰਤਨ ਕਰਾਉਣ ਵਾਸਤੇ, ਕਿਸੇ ਨੇ ਕਿਸੇ ਦੇ ਘਰ ਦੇ ਵਿੱਚ ਇੱਕ ਬੋਰੀ ਸੀਮਟ ਦੀ ਦਿੱਤੀ ਕਿ ਉਹਦਾ ਕੋਠਾ ਡਿੱਗ ਗਿਆ?
ਹਾਂਜੀ। ਹੂੰ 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 ਈਵਨ ਕਿ ਅਸੀਂ ਗਰਾਊਂਡ 'ਤੇ ਰਹੇ ਹਾਂ, ਮੈਂ ਵੀ ਇੱਕ ਸ਼ੇਅਰ ਕਰਾਂ ਐਕਸਪੀਰੀਅੰਸ। ਉੱਥੇ ਕਈ ਐਸੇ ਜਿਹੜੇ ਕ੍ਰਿਸਚੀਅਨ ਪਰਿਵਾਰ ਸੀ, ਬਹੁਤ ਆਪਣੇ ਬੰਦਿਆਂ ਨੇ ਬਹੁਤ ਹੈਲਪ ਕੀਤੀ, ਘਰ ਪਾ ਕੇ ਦਿੱਤੇ ਨੇ। ਬੜੀਆਂ ਐਨ ਜੀ ਓ ਨੇ ਐਸੀਆਂ, ਬਹੁਤ ਇਸ ਤਰ੍ਹਾਂ ਦੀਆਂ ਐਨ ਜੀ ਓ ਨੇ ਜਿਨ੍ਹਾਂ ਨੇ ਦਿੱਤੇ ਨੇ, ਪਰ ਕੋਈ ਨਜ਼ਰ ਨਹੀਂ ਆਇਆ।
ਐਨ ਜੀ ਐਨ ਜੀ ਓ ਨੇ ਦਿੱਤੇ, ਗੁਰੂ ਘਰਾਂ ਨੇ ਦਿੱਤੇ, ਕੌਮ ਨੇ ਦਿੱਤੇ, ਹਿੰਦੂਆਂ ਨੇ ਦਿੱਤੇ, ਮੁਸਲਮਾਨਾਂ ਨੇ ਦਿੱਤੇ, ਪਰ ਕੋਈ ਪਾਸਟਰ ਨਜ਼ਰ ਆਇਆ?
ਹੂੰ ਹਾਂ, ਪਾਸਟਰ ਨਹੀਂ ਕੋਈ ਨਜ਼ਰ ਆਇਆ। ਹੂੰ ਹਾਂ ਹੂੰ ਨਹੀਂ।
ਜਿਹੜੇ ਹੱਥ ਮਾਰਦੇ ਸੀ ਤੇ ਮਿਰਗੀ ਦਾ ਦੌਰਾ ਬੰਦ ਹੋ ਜਾਂਦਾ ਸੀ, ਜਿਹੜਾ ਇੱਦਾਂ ਕਰਦੇ ਸੀ, ਫੂਕ ਮਾਰਦੇ ਸੀ ਤੇ ਭੂਤ ਨਿਕਲ ਆਉਂਦਾ ਸੀਗਾ।
ਹੂੰ ਤੁਸੀਂ ਦਿੱਲੀ ਬੈਠ ਕੇ ਸਾਰਾ ਨੋਟ ਕਰਦੇ ਹੋ ਇਹ ਚੀਜ਼ਾਂ। ਹਾਂ, ਪੰਜਾਬ ਹੂੰ ਹਾਂ, ਪੰਜਾਬ ਲਈ ਕੀ ਹੋ ਰਿਹਾ।
ਅਸੀਂ ਸਿੱਖ ਕੌਮ ਦੀ ਸਿੱਖ ਕੌਮ ਦੇ ਨਾਲ ਅਸੀਂ ਜੁੜੇ ਹਾਂ।
ਹਾਂ
ਮੇਰਾ ਪਰਿਵਾਰ ਜਥੇਦਾਰ ਸੰਤੋਖ ਸਿੰਘ ਉੱਨੀ ਸੌ ਪੰਜਾਹ ਤੋਂ ਦਿੱਲੀ ਦੇ ਵਿੱਚ ਗੁਰੂ ਘਰਾਂ ਦੀ ਸੇਵਾ, ਕਾਲਜ ਸਕੂਲ ਬਣਾਉਣੇ ਜਾਂ ਵੱਡੇ ਤੋਂ ਵੱਡੇ ਮੋਰਚੇ ਲਾਣੇ, ਅਸੀਂ ਉਹਨਾਂ ਦੇ ਵਿੱਚ ਇਨਵੋਲਵ ਰਹੇ ਹਾਂ।
ਜੀ ਜੀ ਹਾਂ
ਔਰ ਜਦੋਂ ਖਾੜਕੂਵਾਦ ਰਿਹਾ, ਸੰਤ ਭਿੰਡਰਾਂ ਵਾਲੇ ਕਰਕੇ ਮੇਰੇ ਉੱਤੇ ਐਨ ਐਸ ਏ ਤੇ ਟਾਡਾ ਲੱਗਦੇ ਰਹੇ ਨੇ। ਇਹ ਆਪਾਂ ਪੋਡਕਾਸਟ ਜ਼ਰੂਰ ਕਰਾਂਗੇ, ਇਹ ਬਹੁਤ ਵੱਡੀ ਹਿਸਟਰੀ ਹੈ ਜਿਹੜੀ ਮੈਂ ਚਾਹਾਂਗਾ ਕਿ ਰਿਕਾਰਡ ਹੋ ਜਾਵੇ ਇੱਕ ਵਾਰੀ।
ਜੀ, ਸ਼ੋਰ। ਹਾਂ ਹੂੰ ਹੂੰ
ਲੇਕਿਨ ਅੱਜ ਸਾਡਾ ਇਸ ਇਸ ਜਿਹੜੀ ਸਾਈਕਲ ਦੀ ਯਾਤਰਾ ਦੀ ਗੱਲ ਹੈ, ਇੱਕ ਤਾਂ ਇਹ ਵਿਲੱਖਣ ਸਾਈਕਲ ਯਾਤਰਾ ਹੈ ਜਿਹਦੇ ਵਿੱਚ ਇੱਕ ਪਾਸੇ ਤੇ ਧਾਰਮਿਕ ਪੱਖ ਹੈ ਕਿ ਅੱਜ ਅਸੀਂ ਪੱਗ ਲਾਹ ਕੇ ਗੁੱਤਾ ਪਿੱਛੇ ਕਰਨ ਲੱਗ ਪਏ, ਤੇ ਜਦੋਂ ਅਸੀਂ ਪੱਗ ਲਾਹੁੰਦੇ ਹਾਂ, ਨੀਹਾਂ 'ਚ ਚੁਣੇ ਹੋਏ ਸਾਹਿਬਜ਼ਾਦੇ ਦੇਖਦੇ ਨਹੀਂ ਹੋਣਗੇ ਕਿ ਅਸੀਂ ਜਿਸ ਦਸਤਾਰ ਪਿੱਛੇ ਆਪਣੇ ਆਪ ਨੂੰ ਵਾਰਿਆ।
ਹਾਂ ਓਹੋ ਹੂੰ
ਅੱਜ ਜਿਨ੍ਹਾਂ ਤੇ ਆਰੇ ਚੱਲੇ, ਜਿਨ੍ਹਾਂ ਤੇ ਖੋਪੜੀਆਂ ਉਤਾਰੀਆਂ ਗਈਆਂ, ਬੰਦ-ਬੰਦ ਕੱਟੇ ਗਏ, ਉਹ ਸ਼ਹੀਦ ਕੀ ਦੇਖਦੇ ਹੋਣਗੇ?
ਹੂੰ
ਅੱਜ ਅਸੀਂ ਕਿੱਡੀ ਸਸਤੀ ਕਰਤੀ ਹੈ ਕਿ ਨਿੱਕੇ ਨਿੱਕੇ ਲਾਲਚਾਂ ਪਿੱਛੇ ਅਸੀਂ ਧਰਮ ਪਰਿਵਰਤਨ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਰਮ ਪਰਿਵਰਤਨ ਦੇ ਖਿਲਾਫ ਜਾਨ ਦਿੱਤੀ ਸੀ, ਲੋੜ ਨਹੀਂ ਸੀ।
ਹੂੰ
ਜਦੋਂ ਪੰਡਿਤ ਕਿਰਪਾ ਰਾਮ ਡੈਲੀਗੇਸ਼ਨ ਲੈ ਕੇ ਆਉਂਦੇ ਨੇ ਸ੍ਰੀਨਗਰ ਤੋਂ, ਕਸ਼ਮੀਰ ਤੋਂ, ਮਨਾ ਕਰ ਸਕਦੇ ਸੀ ਗੁਰੂ ਸਾਹਿਬ, ਕਿਉਂਕਿ ਸਾਡਾ ਔਰੰਗਜ਼ੇਬ ਨਾਲ ਕੋਈ ਝਗੜਾ ਨਹੀਂ ਸੀਗਾ ਉਸ ਵੇਲੇ। ਲੇਕਿਨ ਕਿਉਂਕਿ ਉਹ ਜ਼ਬਰਨ ਉਹਨਾਂ ਦਾ ਧਰਮ ਪਰਿਵਰਤਨ ਕਰ ਰਿਹਾ ਸੀ, ਤੇ ਗੁਰੂ ਨਾਨਕ ਨੇ ਸਾਨੂੰ ਦੱਸਿਆ ਸੀ ਕਿ ਜਦੋਂ ਕੋਈ ਮਜਬੂਰ, ਜਦੋਂ ਕੋਈ ਲੋੜਵੰਦ ਤੁਹਾਡੇ ਕੋਲ ਆਵੇ ਤੇ ਤੁਹਾਨੂੰ ਖਲੋਣਾ ਪਏਗਾ। ਔਰ ਇਹਦਾ ਮੁਜ਼ਾਹਰਾ ਮੈਂ ਸਮਝਦਾ ਕੋਵਿਡ ਦੇ ਵਿੱਚ ਦੇਖਿਆ, ਹਿੰਦੁਸਤਾਨ 'ਚ ਨਹੀਂ, ਹਿੰਦੁਸਤਾਨ ਤੋਂ ਬਾਹਰ ਅਮਰੀਕਾ ਤੇ ਇੰਗਲੈਂਡ ਦੀ ਸਰਕਾਰਾਂ ਨੇ ਆਖਿਆ ਕਿ ਇਹ ਉਹ ਕੌਮ ਹੈ ਜਿਨ੍ਹਾਂ ਨੇ ਕੰਸਨਟਰੇਟਰ ਤੋਂ ਕਦੀ ਆਕਸੀਜਨ ਦਾ ਲੰਗਰ ਸੁਣਿਆ ਸੀ? ਆਕਸੀਜਨ ਮੁਫਤ ਦਿੱਤੀ ਗਈ ਗੁਰਦੁਆਰਿਆਂ ਦੇ ਵਿੱਚੋਂ ਦੀ, ਇੰਜੈਕਸ਼ਨ ਮੁਫਤ ਦਿੱਤੇ ਗਏ। ਮੈਂ ਸਮਝਦਾ ਸਾਡੀਆਂ ਕਦਰਾਂ ਕੀਮਤਾਂ ਜਿਹੜੀਆਂ ਨੇ, ਇਹ ਯੂਥ ਨੂੰ ਸਮਝਾਉਣ ਦੀ ਲੋੜ ਹੈ।
ਉਹੀ ਉਹੀ ਮੋਟਿਵ ਹੈ, ਉਹੀ ਸੋਚ ਸੀਗੀ ਸਾਈਕਲ ਯਾਤਰਾ ਪਿੱਛੇ।
ਯੈਸ।
ਹੂੰ
ਇਸ ਤੋਂ ਇਲਾਵਾ ਅੱਜ ਸਾਡਾ ਯੂਥ ਸਕਰੀਨ ਨੂੰ ਨਹੀਂ ਛੱਡਦਾ। ਦੁੱਧ ਪੀਂਦੇ ਬੱਚੇ, ਮਾਂ ਦੁੱਧ ਨਹੀਂ ਪੀਂਦਾ, ਉਹ ਰੋਟੀ ਨਹੀਂ ਖਾਂਦਾ, ਉਹਨੂੰ ਸਕਰੀਨ ਫੜਾ ਦਿੰਦੀ ਹੈ, ਜੋ ਮਰਜ਼ੀ ਖਵਾ ਦਿਓ। ਉਹਦੀ ਅੱਖਾਂ, ਉਹਦਾ ਦਿਮਾਗ ਵੀਕ ਹੋ ਰਿਹਾ। ਜਦ ਤੱਕ ਉਹ ਬਾਹਰ ਸੁਸਾਇਟੀ ਜਾ ਕੇ ਮੁਹੱਲੇ 'ਚ ਬੱਚਿਆਂ ਨਾਲ ਨਹੀਂ ਖੇਲੇਗਾ, ਉਹਨੂੰ ਕਿੱਦਾਂ ਪਤਾ ਲੱਗੇਗਾ ਕਿ ਆਪਣੇ ਸੁਸਾਇਟੀ ਦੇ ਵਿੱਚ ਕਿੱਦਾਂ ਮੂਵ ਕਰਨਾ ਹੈ, ਕਿੱਦਾਂ ਅਸੀਂ ਆਪਣੇ ਉਹ ਸਕਿੱਲਸ ਲਿਆਣੀਆਂ ਨੇ ਜੋ ਸੁਸਾਇਟੀ ਦੇ ਵਿੱਚ ਚਾਹੀਦੀਆਂ।
ਹੂੰ ਮੈਨੂੰ ਮੈਨੂੰ ਲੱਗਦਾ ਜੀਕੇ ਸਾਹਿਬ, ਜਿਹੜਾ ਤੁਸੀਂ ਇਹ ਬਹੁਤ ਜ਼ਬਰਦਸਤ ਤੁਹਾਡੀ ਸੋਚ ਹੈ, ਉਪਰਾਲਾ ਕਰ ਰਹੇ ਹੋ, ਨੌਨ ਸਿੱਖ ਨੇ ਜਿਹੜੇ ਬੱਚੇ ਜਿਨ੍ਹਾਂ ਨੂੰ ਨਹੀਂ ਪਤਾ ਸਿੱਖੀਜ਼ਮ ਬਾਰੇ, ਘੱਟ ਪਤਾ ਜਾਂ ਨਹੀਂ ਪਤਾ, ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਤੱਕ ਇਹ ਮੈਸੇਜ ਆਵੇਗਾ ਕਿ ਇਹ ਯਾਤਰਾ ਹੋ ਰਹੀ ਹੈ, ਤਾਂ ਉਹ ਪੜ੍ਹਨਗੇ, ਗੂਗਲ ਕਰਨਗੇ, ਦੇਖਣਗੇ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹਾਦਤ ਹੈ ਕਿੱਡੀ ਵੱਡੀ ਹੈ।
ਦੇਖੋ, ਤੁਸੀਂ ਬਿਲਕੁਲ ਠੀਕ ਗੱਲ ਫੜੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਸਿੱਖਾਂ ਵਾਸਤੇ ਤਾਂ ਨਹੀਂ ਸੀ, ਉਹ ਤਿਲਕ ਤੇ ਜਨੇਊ ਵਾਸਤੇ ਸੀ।
ਨਾ, ਹਾਂ, ਹੂੰ ਹੂੰ ਹੂੰ
ਮੈਂ ਸਮਝਦਾ ਵਾਂ ਕਿ ਅੱਜ ਹਿੰਦ ਦਾ ਨਕਸ਼ਾ ਜੋ ਹੈ ਤੇ ਉਹਨਾਂ ਨੂੰ ਉਹ ਮਤਲਬ ਜੋ ਉਹਨਾਂ ਦੀ ਸ਼ਹਾਦਤ ਸੀ, ਉਹ ਮੈਸੇਜ ਜਾਣਾ ਚਾਹੀਦਾ ਨਾ।
ਹਿੰਦ ਦੀ ਚਾਦਰ ਕਿਹਾ ਜਾਂਦਾ। ਹਾਂ ਜੀ ਜੀ।
ਸੋ ਇੱਕ ਤਾਂ ਇਹ ਹੋ ਗਿਆ।
ਹੂੰ
ਉਸ ਤੋਂ ਬਾਅਦ ਅੱਜ ਤੁਸੀਂ ਦੇਖੋ ਐਨਵਾਇਰਮੈਂਟ ਦਾ ਕਿੱਡਾ ਵੱਡਾ ਖਤਰਾ ਹੈ ਦੁਨੀਆ ਤੇ।
ਹੂੰ ਦਿੱਲੀ ਤਾਂ ਬਹੁਤ ਦੇਖਦੇ ਹਾਂ ਅਸੀਂ ਆਪਾਂ।
ਦਿੱਲੀ ਤਾਂ ਅਸੀਂ ਸਾਹ ਨਹੀਂ ਲੈ ਸਕਦੇ।
ਹਾਂ ਹਾਂ।
ਕਮਾਲ ਦੀ ਗੱਲ ਇਹ ਹੈ ਕਿ ਦਿੱਲੀ ਤੇ ਜਿਹਦੀ ਸਰਕਾਰ ਆ ਜਾਵੇ, ਅੱਜ ਬੀਜੇਪੀ ਦਾ ਮਿਨਿਸਟਰ ਜਿਹੜਾ ਸਿੱਖਾਂ ਚੋਂ ਬਣ ਕੇ ਗਿਆ, ਉਹ ਆਖਦਾ ਕਿ ਪੰਜਾਬ ਕੇ ਕਿਸਾਨੋਂ ਨੇ ਪਰਾਲੀ ਜਲਾ ਦੀ ਹੈ, ਇਸ ਕਰਕੇ ਦਿੱਲੀ ਮੇਂ ਏ ਆਈ ਕਿਊ ਜੋ ਹੈ ਉਹ ਖਰਾਬ ਹੋ ਗਿਆ ਹੈ।
ਹੂੰ
ਮੈਂ ਪੁੱਛਣਾ ਚਾਹੁੰਦਾ ਕਿ ਸਾਡਾ ਕਿਸਾਨ ਅੰਨਦਾਤਾ ਹੈ ਮੁਲਕ ਦਾ, ਔਰ ਤੁਸੀਂ ਆਪਣੇ ਕਿਸਾਨ ਨੂੰ ਵਿਲਨ ਬਣਾ ਕੇ ਸ਼ੋਅ ਕਰਦੇ ਪਏ ਹੋ।
ਹੂੰ
ਤੁਸੀਂ ਪਰਾਲੀ ਸਿਰਫ ਪੰਜਾਬ 'ਚ ਜਲਦੀ ਹੈ, ਹਰਿਆਣੇ 'ਚ ਨਹੀਂ ਜਲਦੀ, ਯੂਪੀ 'ਚ ਨਹੀਂ ਜਲਦੀ, ਜਿਹੜੀ ਸਾਡੇ ਤੋਂ ਕਿੱਡੀ ਵੱਡੀ ਸਟੇਟ ਹੈ, ਹਿਮਾਚਲ 'ਚ ਨਹੀਂ ਜਲਦੀ, ਲੇਕਿਨ ਸਾਰੀਆਂ ਸਟੇਟਾਂ ਦੀ ਪਰਾਲੀ ਇਕੱਠੀ ਕਰ ਲਈਏ, ਡੇਢ ਪਰਸੈਂਟ ਪੋਲਿਊਸ਼ਨ ਕਰਦੀ ਆ।
ਹੂੰ
ਸਾਢੇ ਅਠਾਨਵੇਂ ਪਰਸੈਂਟ ਪੋਲਿਊਸ਼ਨ ਕਿੱਥੇ ਆ, ਉਸ ਨੂੰ ਚੈੱਕ ਤੁਸੀਂ ਕਿਉਂ ਨਹੀਂ ਕਰਦੇ? ਮੈਂ ਸਮਝਦਾ ਇਹ ਤਾਂ ਸਿਆਸੀ ਗੱਲ ਹੋ ਗਈ, ਲੇਕਿਨ ਅਸੀਂ ਆਮ ਆਉਣ ਵਾਲੀ ਪਨੀਰੀ ਨੂੰ ਜਾਗਰੂਕ ਕਰਨਾ ਕਿ ਐਨਵਾਇਰਮੈਂਟ ਕਿੱਡਾ ਜ਼ਰੂਰੀ ਹੈ ਸਾਡੇ ਵਾਸਤੇ, ਇਹ ਉਹਦਾ ਮੈਸੇਜ ਦੇਗੀ। ਅਗਲੀ ਗੱਲ, ਮੈਂ ਸਤਾਹਠ ਸਾਲ ਦੀ ਉਮਰ 'ਚ ਜੇ ਪੰਜ ਸੌ ਕਿਲੋਮੀਟਰ ਸਾਈਕਲ ਚਲਾਉਣ ਲੱਗਾ, ਮੇਰਾ ਸਰੀਰ ਵੀ ਭਾਰਾ ਹੈ, ਤੇ ਮੈਂ ਸਮਝਦਾ ਅੱਜ ਹਿੰਦੁਸਤਾਨ 'ਚ ਪੰਜਾਹ ਸਾਲ ਤੋਂ ਬਾਅਦ ਬੰਦਾ ਕਹਿੰਦਾ ਯਾਰ ਮੈਂ ਤਾਂ ਹੁਣ ਬਜ਼ੁਰਗ ਹੋ ਗਿਆ।
ਹੂੰ ਹਾਂ।
ਬੱਚੇ ਜਿਹੜੇ ਨੇ ਉਹ ਸਕਰੀਨਾਂ ਤੇ ਬੈਠ ਕੇ ਉਹਨਾਂ ਨੇ ਆਪਣੀ ਸਿਹਤ ਡਾਊਨ ਕਰ ਲਈ। ਸਾਡੇ ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ, ਸਾਡੇ ਗੁਰੂਆਂ ਨੇ ਗੱਤਕੇ ਤੇ ਹੋਲੇ ਮਹੱਲੇ ਤੇ ਆਪੋ 'ਚ ਯੁੱਧ ਕਰਾਏ ਸੀਗੇ, ਦੋ ਦੋ ਫੌਜਾਂ ਜੰਗਜੂ ਕਰਤੱਵ ਦਿਖਾਏ ਸੀਗੇ।
ਹੂੰ ਜੰਗਜੂ ਕਰਤੱਵ ਜਿਹਨੂੰ ਆਪਾਂ ਕਹਿੰਦੇ ਹਾਂ। ਹਾਂ, ਠੀਕ, ਹਾਂ ਹਾਂ।
ਮੈਂ ਸਮਝਦਾ ਵਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬੱਚਿਆਂ ਨੂੰ ਅਵੇਅਰਨੈਸ ਕਰਨ ਦੀ ਗੱਲ ਹੈ। ਜਿੱਦਾਂ ਮੈਂ ਗੁੱਤ ਦੀ ਗੱਲ ਕੀਤੀ, ਦਸਤਾਰ ਦੀ ਗੱਲ ਕੀਤੀ, ਮੈਂ ਐਨਵਾਇਰਮੈਂਟ ਦੀ ਗੱਲ ਕੀਤੀ, ਫਿਰ ਸਿਹਤ 'ਤੇ ਆ ਜਾਓ ਤੁਸੀਂ। ਜੇ ਤੁਹਾਡੀ ਸਿਹਤ ਠੀਕ ਹੈ ਤੇ ਤੁਹਾਡਾ ਸਭ ਕੁਝ ਠੀਕ ਹੈ। ਮੈਂ ਸਮਝਦਾ ਕਿ ਬੰਦੇ ਦੀ ਸਿਹਤ ਖਤਮ ਹੋ ਜਾਵੇ ਤੇ ਸਭ ਕੁਝ ਖਤਮ ਹੋ ਜਾਂਦਾ ਹੈ। ਸੋ ਇਹ ਜਿਹੜੀ ਯਾਤਰਾ, ਜਿੱਦਾਂ ਮੈਂ ਕਿਹਾ ਨਾ ਕਿ ਇਹਦੇ ਕਈ ਪੱਖ ਨੇ। ਇੱਕ ਪਾਸੇ ਧਾਰਮਿਕ ਪੱਖ ਹੈ, ਇੱਕ ਪਾਸੇ ਸਮਾਜਿਕ ਪੱਖ ਹੈ, ਇੱਕ ਪਾਸੇ ਐਨਵਾਇਰਮੈਂਟਲ ਪੱਖ ਹੈ, ਇੱਕ ਪਾਸੇ ਸਿਹਤ ਦਾ ਪੱਖ ਹੈ। ਅਗਰ ਹਿੰਦੁਸਤਾਨ ਦਾ ਬੱਚਾ ਜਵਾਨ ਹੋਏਗਾ, ਤੰਦਰੁਸਤ ਹੋਏਗਾ, ਤੇ ਸਾਡਾ ਮੁਲਕ ਔਰ ਸਾਡਾ ਸਮਾਜ ਵੀ ਤੰਦਰੁਸਤ ਹੋਏਗਾ।
ਹੂੰ
ਸੋ ਮੈਂ ਸਮਝਦਾ ਕਿ ਇਹ ਯਾਤਰਾ ਜਿਹੜੀ ਅਸੀਂ ਕੱਢ ਰਹੇ ਹਾਂ, ਇਹ ਯਾਤਰਾ ਇਹ ਪੰਦਰਾਂ ਨਵੰਬਰ ਨੂੰ ਦਿੱਲੀ ਤੋਂ ਸ਼ੁਰੂ ਹੋਣੀ ਹੈ।
ਠੀਕ ਹੈ,
ਪਹਿਲਾ ਪੜਾਅ ਪਾਣੀਪਤ, ਦੂਜਾ ਅੰਬਾਲੇ, ਤੀਜਾ ਲੁਧਿਆਣਾ, ਉਹਦੇ ਬਾਅਦ ਜਲੰਧਰ ਤੇ ਫਿਰ ਅੰਮ੍ਰਿਤਸਰ। ਔਰ ਵੀਹ ਤਰੀਕ ਨੂੰ ਸਵੇਰੇ ਅੰਮ੍ਰਿਤਸਰ ਅਸੀਂ ਗੋਲਡਨ ਗੇਟ ਤੋਂ ਸਵੇਰੇ ਅੱਠ ਵਜੇ ਚੱਲਾਂਗੇ ਔਰ ਫਿਰ ਗੁਰੂ ਕੇ ਮਹਿਲ ਤੱਕ, ਜਨਮ ਸਥਾਨ ਤੱਕ ਜਾਵਾਂਗੇ।
ਠੀਕ ਹੈ।
ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਕਈ ਲੀਡਰਾਂ ਦੇ ਮੈਨੂੰ ਫੋਨ ਆਏ ਨੇ ਕਿ ਅਸੀਂ ਤੁਹਾਡੇ ਨਾਲ ਸਾਈਕਲ ਚਲਾ ਸਕਦੇ ਹਾਂ।
ਅੱਛਾ,
ਮੈਂ ਕਿਹਾ ਕਿਉਂ ਨਹੀਂ ਚਲਾ ਸਕਦੇ, ਇਹ ਕੋਈ ਪੋਲੀਟੀਕਲ ਰੈਲੀ ਨਹੀਂ ਗੀ, ਇਹ ਤਾਂ ਧਾਰਮਿਕ ਗੱਲ ਹੈ। ਗੁਰੂ ਨਾਨਕ, ਗੁਰੂ ਤੇਗ ਬਹਾਦਰ ਤੇ ਸਭ ਦੇ ਸਾਂਝੇ ਸੀ।
ਮੈਨੂੰ ਲੱਗਦਾ ਫਿਰ ਇਹ ਜਿਹੜੀ ਤੁਸੀਂ ਕੱਢ ਰਹੇ ਹੋ ਯਾਤਰਾ, ਇਹ ਯੂਨਾਈਟ ਵੀ ਕਰ ਰਹੀ ਹੈ। ਇੱਕ ਇਹ ਬਹੁਤ ਖੂਬਸੂਰਤ ਮੈਸੇਜ ਹੈ, ਜਿਵੇਂ ਤੁਸੀਂ ਕਿਹਾ ਕਿ ਫੋਨ ਆ ਰਹੇ ਨੇ।
ਇਹ ਯੂਨਾਈਟ ਕਰੇਗੀ, ਇਹ ਯੂਨਾਈਟ ਕਰੇਗੀ। ਜਿਨ੍ਹਾਂ ਨਾਲ ਅਸੀਂ ਇਲੈਕਸ਼ਨਾਂ ਲੜਦੇ ਹਾਂ, ਜਿਨ੍ਹਾਂ ਦੇ ਖਿਲਾਫ ਅਸੀਂ ਪ੍ਰਚਾਰ ਕਰਦੇ ਹਾਂ, ਉਹ ਸਾਡੇ ਖਿਲਾਫ ਕਰਦੇ ਨੇ, ਲੇਕਿਨ ਗੁਰੂ ਤੇਗ ਬਹਾਦਰ ਦੇ ਨਾਂ 'ਤੇ ਅਸੀਂ ਇਕੱਠੇ ਹੋ ਕੇ ਤੁਰਾਂਗੇ, ਅਸੀਂ ਵੀ ਜੁਆਇਨ ਕਰਾਂਗੇ।
ਹਾਂ ਹਾਂ, ਅਸੀਂ ਬਿਆਨ ਦਿੰਦੇ ਹਾਂ। ਹਾਂ ਹਾਂ। ਅੱਛਾ, ਫੋਨ ਆਉਣ ਲੱਗ ਗਏ ਕਿ ਅਸੀਂ ਵੀ ਪਾਰਟੀਸਪੇਟ ਕਰਨਾ। ਠੀਕ ਹੈ।
ਮੈਨੂੰ ਚੰਗੇ ਚੰਗੇ ਲੀਡਰਾਂ ਨੇ ਕਿਹਾ, ਜਿੱਦਾਂ ਧਾਮੀ ਸਾਹਿਬ ਨੇ ਮੈਨੂੰ ਆਖਤਾ ਕਿ ਮਨਜੀਤ ਮੈਂ ਤੇਰੇ ਨਾਲ ਸਾਈਕਲ ਚਲਾਊਂਗਾ ਗੁਰੂ ਕੇ ਮਹਿਲ ਤੱਕ ਗੋਲਡਨ ਗੇਟ ਤੋਂ।
ਅੱਛਾ। ਹੂੰ
ਇਹਦਾ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਲੀਡਰ ਦਾ ਮੈਨੂੰ ਫੋਨ ਆਇਆ, ਕਾਂਗਰਸ ਦੇ ਬਹੁਤ ਵੱਡੇ ਲੀਡਰ ਦਾ ਫੋਨ ਆਇਆ।
ਹੂੰ
ਤੇ ਮੈਂ ਸਮਝਦਾ ਵਾਂ ਕਿ ਜਿੱਥੇ ਇਹ ਹੋ ਗਿਆ, ਉੱਥੇ ਸਾਡੇ ਨਾਲ ਯੂਥ ਤੋਂ ਇਲਾਵਾ ਮੈਂ ਮੇਰੀ ਤੋਂ ਵੀ ਦੋ ਸਾਲ ਵੱਡਾ ਬੰਦਾ ਮੇਰੇ ਨਾਲ ਸਾਈਕਲ ਚਲਾ ਰਿਹਾ।
ਹੂੰ ਹੂੰ
ਮੇਰੀ ਜਿਹੜੀਆਂ ਪਹਿਲੀਆਂ ਪੰਜ ਐਂਟਰੀਆਂ ਆਈਆਂ ਨਾ ਸਾਡੇ ਕੋਲ, ਉਹ ਤਕਰੀਬਨ ਪੈਂਹਠ ਸਾਲ ਦੇ ਆਸ-ਪਾਸ ਵਾਲਿਆਂ ਦੀ ਪੰਜ ਐਂਟਰੀਆਂ ਆਈਆਂ।
ਜੀ ਜੀ। ਹੂੰ
ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਉਮਰ ਦੇ ਵਿੱਚ ਵੀ ਉਹ ਜਿਹੜੇ ਬੰਦੇ ਸਾਈਕਲ ਚਲਾਉਣਗੇ, ਉਹਨਾਂ ਦੇ ਪਰਿਵਾਰ। ਫਿਰ ਦੂਜੀ ਗੱਲ, ਅਸੀਂ ਜਦੋਂ ਪਾਣੀਪਤ ਪਹੁੰਚਦੇ ਹਾਂ ਜਾਂ ਪਾਣੀਪਤ ਤੋਂ ਪਹਿਲੇ ਰਸਤੇ ਸਾਨੂੰ ਹੋਟਲ ਜਿਹੜੇ ਵੱਡੇ ਨੇ ਜਾਂ ਜਿਹੜੇ ਹੋਰ ਸਮਾਜਿਕ ਕੋਈ ਸੇਵਕ ਜਥੇ ਨੇ, ਉਹਨਾਂ ਦੇ ਮੈਸੇਜ ਆ ਰਹੇ ਜੀ ਫਲਾਨੀ ਜਗ੍ਹਾ ਅਸੀਂ ਤੁਹਾਡਾ ਸਵਾਗਤ ਕਰਾਂਗੇ, ਫਲਾਨੀ ਜਗ੍ਹਾ ਅਸੀਂ ਤੁਹਾਡਾ ਸਵਾਗਤ ਕਰਾਂਗੇ।
ਹੂੰ
ਮੈਂ ਸਮਝਦਾ ਕਿ ਇਹ ਕਾਫਲਾ ਬਣਦਾ ਚਲਾ ਜਾਏਗਾ
ਮੈਨੂੰ ਲੱਗਦਾ ਕਿ ਉਹ ਇਗਨਾਈਟ ਜਿਹੜੀ ਹੁੰਦੀ ਹੈ ਨਾ, ਉਹ ਮਿਲ ਗਈ ਇਸ ਯਾਤਰਾ ਦੇ ਨਾਲ।
ਯਾਤਰਾ ਦੇ ਨਾਲ।
ਜਜ਼ਬਾਤ ਬਹੁਤ ਲੋਕਾਂ ਦੇ ਜਾਗ ਗਏ, ਧਾਰਮਿਕ ਭਾਵਨਾ, ਉਹ ਸ਼ਹਾਦਤ ਦਾ ਸਾਰਾ ਕੁਝ ਬੱਚਿਆਂ ਨੂੰ ਵੀ ਦੱਸਣਗੇ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਯਾਤਰਾ ਨਿਕਲਦੀ ਹੈ ਤਾਂ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਚਰਚਾ ਕਰਦੇ ਨੇ, ਪੁੱਛਦੇ ਨੇ ਘਰੇ ਜਾ ਕੇ, ਚਾਹੇ ਕੋਈ ਸਿੱਖ ਹੈ, ਨਾਨ ਸਿੱਖ ਹੈ, ਕੋਈ ਵੀ ਹੈ।
ਅੱਜ ਜਦੋਂ ਤੁਹਾਡੇ ਚੈਨਲ ਨੇ ਵੀ ਕਵਰ ਕੀਤਾ, ਅੱਜ ਅਸੀਂ ਗੀਤ ਜਿਹੜਾ, ਸੌਰੀ ਗੀਤ ਕਹਿ ਰਿਹਾ ਮੈਂ, ਸ਼ਬਦ ਹੈ, ਅਸੀਂ ਸੀਸ ਦਿਆ ਪਰ ਸਿਰ ਨਾ ਦਿਆ, ਜੋ ਇਸ ਯਾਤਰਾ ਦਾ ਨਾਮ ਹੈ, ਟਾਈਟਲ ਹੈ, ਉਹ ਜਸਬੀਰ ਜੱਸੀ ਹੋਰਾਂ ਨੇ ਗਾਇਆ ਔਰ ਬੜਾ ਸੁੰਦਰ ਗਾਇਆ ਉਹਨਾਂ ਨੇ।
ਹਾਂਜੀ ਹਾਂਜੀ ਹੂੰ ਧਾਰਮਿਕ ਨਗਮਾ ਜਿਹੜਾ ਬਣਾਇਆ, ਹਾਂਜੀ ਠੀਕ ਹੈ। ਹੂੰ
ਅਸੀਂ ਅੱਜ ਲਾਂਚ ਕੀਤਾ, ਉਹਦੇ ਨਾਲ ਏ ਆਈ ਦੇ ਨਾਲ ਅਸੀਂ ਉਹਦੇ ਇੱਕ ਵੀਡੀਓ ਵੀ ਲਾਂਚ ਕੀਤੀ ਹੈ। ਮੈਂ ਸਮਝਦਾ ਵਾਂ ਕਿ ਜਿਹੜੇ ਸਕਰੀਨ 'ਤੇ ਹਟਦੇ ਨਹੀਂ, ਜਦੋਂ ਉਹਨਾਂ ਕੋਲੇ ਆਏਗਾ ਸਕਰੀਨ ਦੇ ਉੱਤੇ ਔਰ ਉਹ ਦੇਖਣਗੇ ਕਿਸ ਤਰੀਕੇ ਨਾਲ ਸਾਈਕਲਿਸਟ ਚੱਲ ਰਹੇ ਨੇ, ਜੁੜ ਰਹੇ ਨੇ, ਕਿਹੜੇ ਕਿਹੜੇ ਸਥਾਨ 'ਤੇ ਜਾ ਰਹੇ ਨੇ, ਉਹਨਾਂ ਦਾ ਵੀ ਇੰਟਰਸਟ ਪੈਦਾ ਹੋਏਗਾ।
ਹੂੰ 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 ਅੱਛਾ ਜੀ ਜੀ ਜੀਕੇ ਸਾਹਿਬ, ਹਾਂਜੀ ਪਲੀਜ਼ ਕੰਪਲੀਟ ਕਰੋ।
ਤੇ ਹਾਂਜੀ ਹਾਂਜੀ ਉਹ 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 ਵੀ ਇੰਟਰਸਟ ਪੈਦਾ ਹੋਏਗਾ ਤੇ ਉਹ ਵੀ ਘਰੋਂ ਬਾਹਰ ਨਿਕਲਣਗੇ, ਟੀ ਵੀ ਸਕਰੀਨ ਛੋੜ ਕੇ, ਕੰਪਿਊਟਰ ਸਕਰੀਨ ਛੋੜ ਕੇ, ਫੋਨ ਸਕਰੀਨ ਛੋੜ ਕੇ ਉਹ ਸੜਕ 'ਤੇ ਆਉਣਗੇ।
ਹੂੰ ਹੂੰ
ਉਹਨਾਂ ਨੂੰ ਇਤਿਹਾਸ ਵੀ ਪਤਾ ਲੱਗੇਗਾ, ਉਹਨਾਂ ਨੂੰ ਇਨਵਾਇਰਮੈਂਟ ਵੀ ਪਤਾ ਲੱਗੇਗਾ, ਉਹਨਾਂ ਨੂੰ ਸਿਹਤ ਵੀ ਪਤਾ ਲੱਗੇਗਾ, ਉਹਨਾਂ ਨੂੰ ਪੱਗ ਦਾ, ਦਸਤਾਰ ਦਾ ਵੀ ਪਤਾ ਲੱਗੇਗਾ। ਇਹਦੇ 'ਚ ਕਮਾਲ ਦੀ ਗੱਲ ਇਹ ਹੈ ਕਿ ਹਿੰਦੂ ਸਮਾਜ ਵੱਲੋਂ, ਮੁਸਲਿਮ ਸਮਾਜ ਵੱਲੋਂ ਸਾਨੂੰ ਅਪਰੋਚ ਕੀਤਾ ਜਾ ਰਿਹਾ, ਉਹ ਵੀ ਸਵਾਗਤ ਕਰਨਗੇ।
ਹੂੰ ਅੱਛਾ ਹੂੰ ਵਾਹ, ਮੈਂ ਸ਼ਹਾਦਤ ਹੈ,
ਕਸ਼ਮੀਰੀ ਪੰਡਤ ਜਿਨ੍ਹਾਂ ਕਰਕੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ, ਉਹ ਸਾਨੂੰ ਅੰਬਾਲਾ, ਉਹ ਸਾਨੂੰ ਪਾਣੀਪਤ, ਉਹ ਸਾਨੂੰ ਅੰਮ੍ਰਿਤਸਰ ਰਿਸੀਵ ਕਰਨਗੇ। ਸੀਸਗੰਜ ਸਾਹਿਬ ਤੋਂ ਸਵੇਰੇ ਸਾਨੂੰ ਤੋਰਨਗੇ ਕਿ ਸਾਡੇ ਕਰਕੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ, ਅਸੀਂ ਅੱਜ ਆਪਣਾ ਅਕੀਦਾ ਪੇਸ਼ ਕਰਨ ਆਏ ਹਾਂ।
ਵਾਹ। ਅੱਛਾ ਜੀਕੇ ਸਾਹਿਬ, ਇਹਦਾ ਜੇ ਕੋਈ ਜਿਵੇਂ ਵਿਊਅਰ ਬਹੁਤ ਸੁਣ ਰਹੇ ਨੇ ਆਪਾਂ ਨੂੰ, ਕਿਵੇਂ ਜੇ ਕੋਈ ਪਾਰਟਿਸਿਪੇਟ ਕਰਨਾ ਚਾਹਵੇ, ਕੁਛ ਹੈ ਕਿਵੇਂ ਪੰਜਾਬ ਤੋਂ ਕੋਈ ਪਾਰਟਿਸਿਪੇਟ ਕਰਨਾ ਚਾਹਵੇ ਜਾਂ ਜਿੱਥੋਂ ਵੀ ਸੁਣ ਰਿਹਾ ਕੋਈ, ਈਵਨ ਦੋ ਕਿ ਓਵਰਸੀਜ਼ ਵੀ ਕੋਈ ਸੁਣਦਾ ਹੋਵੇ?
ਇਹਦਾ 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 ਸਾਡਾ ਜਿਹੜਾ ਸੀਸ ਦੀਆ ਪਰ ਸਿਰ ਨਾ ਦੀਆ, ਇਹਦਾ ਸਾਡਾ ਪਲੈਟਫਾਰਮ ਹੈ, YouTube 'ਤੇ ਵੀ ਹੈ, ਉਹਦੇ 'ਤੇ Facebook 'ਤੇ ਵੀ ਹੈ, Insta 'ਤੇ ਵੀ ਹੈ। ਉਹਦੇ 'ਚ ਕਿਊ ਆਰ ਕੋਡ ਹੈਗਾ ਔਰ ਉਹਦੇ 'ਚ ਟੈਲੀਫੋਨ ਨੰਬਰ ਵੀ ਦਿੱਤੇ ਨੇ।
ਜੀ।
ਉਹ ਸਾਨੂੰ ਅਪਰੋਚ ਕਰ ਸਕਦੇ ਨੇ ਔਰ ਸਾਡੇ ਨਾਲ ਚੱਲ ਸਕਦੇ ਨੇ, ਸਾਡੇ ਨਾਲ ਸ਼ਾਮਲ ਹੋ ਸਕਦੇ ਨੇ।
ਹੂੰ
ਇਹਦੇ ਚ ਚੱਲਣ ਦੇ ਵਿੱਚ ਅਸੀਂ ਭਾਵੇਂ ਉਹ ਡਾਕਟਰ ਦਾ, ਐਂਬੂਲੈਂਸਿਸ ਦਾ, ਜਿਹੜੇ ਮਕੈਨਿਕਸ ਨੇ, ਸਾਈਕਲ ਪੈਂਚਰ ਹੋ ਜਾਵੇ, ਕਿਸੇ ਦੀ ਚੇਨ ਟੁੱਟ ਜਾਵੇ, ਉਹ ਸਾਰਾ ਇਨਫਰਾਸਟ੍ਰਕਚਰ ਨਾਲ ਹੋਏਗਾ।
ਹਾਂ,
ਸਾਡੇ ਕੋਲ ਫਿਜ਼ੀਓਥੈਰੇਪਿਸਟ ਵੀ ਹੋਣਗੇ, ਐਂਬੂਲੈਂਸਿਸ ਵੀ ਹੋਣਗੀਆਂ, ਜੇ ਕਿਤੇ ਕੋਈ ਐਮਰਜੈਂਸੀ ਹੋ ਜਾਵੇ ਤੇ ਅਸੀਂ ਉਸ ਨੂੰ ਕਿੱਦਾਂ ਹੈਂਡਲ ਕਰਨਾ।
ਅੱਛਾ, ਹੂੰ
ਸੋ ਅਸੀਂ ਜਿੰਨਾ ਵੀ ਇੰਤਜ਼ਾਮ ਕਰ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਹਰਿਆਣਾ ਹੋਵੇ, ਦਿੱਲੀ ਹੋਵੇ, ਪੰਜਾਬ ਹੋਵੇ, ਸਰਕਾਰਾਂ ਹੋਣ, ਮੈਂ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਨੇ ਪਰਮਿਸ਼ਨਾਂ ਦੀਆਂ, ਇਨਫ ਉਹਨਾਂ ਦੇ ਸਪੋਰਟ ਦੀਆਂ, ਔਰ ਮੈਨੂੰ ਉਮੀਦ ਹੈ ਕਿ ਬੜੀ ਵੱਡੀ ਪੱਧਰ 'ਤੇ ਹੁੰਗਾਰਾ ਮਿਲੇਗਾ, ਕਿਉਂਕਿ ਇਹ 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 ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ ਨੂੰ ਦਿਖਾਉਂਦੀ ਹੈ, ਸੋਸ਼ਲ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਪ੍ਰੇਰਿਤ ਕਰਦੀ ਹੈ।
ਹੂੰ ਜੀ ਜੀ ਹੂੰ
ਮੈਨੂੰ ਲੱਗਦਾ ਕਿ ਇਹਦਾ ਹੁੰਗਾਰਾ ਬਹੁਤ ਵੱਡਾ ਹੋਏਗਾ।
ਔਰ ਜੀਕੇ ਸਾਹਿਬ, ਕਿੰਨੀ ਕਿੰਨੇ ਕੁ ਲੋਕ ਹੋ ਜਾਣਗੇ ਇਹਦੇ ਵਿੱਚ, ਕਿੰਨੀ ਕੁ ਵੱਡੀ ਹੋ ਜਾਵੇਗੀ ਇਹ ਯਾਤਰਾ, ਔਰ ਸਵੇਰੇ ਕੀ ਟਾਈਮ ਹੈਗਾ ਪੰਦਰਾਂ ਨਵੰਬਰ ਨੂੰ ਉੱਥੋਂ ਤੁਰਨ ਦਾ?
ਅਸੀਂ ਸਵੇਰੇ ਸੱਤ ਵਜੇ ਸੀਸਗੰਜ ਸਾਹਿਬ ਤੋਂ ਚੱਲਣਾ ਔਰ ਇਹਦੇ ਵਿੱਚ ਸਾਨੂੰ ਲੱਗਦਾ ਕਿ ਦਿੱਲੀ ਤੋਂ ਜਿਹੜੇ ਸਾਡੇ ਨਾਲ ਪਰਮਾਨੈਂਟ ਚੱਲਣਗੇ ਉਹ ਕੋਈ ਡੇਢ ਸੌ ਤੇ ਦੋ ਸੌ ਦੇ ਕਰੀਬ ਸਾਡੇ ਕੋਲ ਸਾਈਕਲਿਸਟ ਹੋ ਗਏ, ਸਾਈਕਲਿਸਟ ਹੋਏਗਾ, ਹਲੇ ਨਹੀਂ ਹੋਇਆ, ਹਲੇ ਸੱਠ ਸੱਤਰ ਹੋਏ ਨੇ, ਲੇਕਿਨ ਜਿਵੇਂ ਹੁਣ ਇਹ ਪ੍ਰਚਾਰ ਸਾਡਾ ਚੱਲ ਰਿਹਾ, ਮੈਨੂੰ ਲੱਗਦਾ ਸੌ ਡੇਢ ਸੌ ਦੋ ਸੌ ਤੱਕ ਜਾਵਾਂਗੇ ਅਸੀਂ।
ਠੀਕ ਹੈ। ਹੂੰ ਅੱਛਾ, ਦੋ ਸੌ ਦੇ ਕਰੀਬ ਹੋ ਗਿਆ, ਠੀਕ ਹੈ। ਹੂੰ ਠੀਕ ਹੈ।
ਲੇਕਿਨ ਹਰੇਕ ਸ਼ਹਿਰ ਦੇ ਵਿੱਚੋਂ ਦੀ ਜੋ ਸਾਨੂੰ ਰਿਸਪਾਂਸ ਮਿਲ ਰਿਹਾ, ਲੋਕੀ ਜਿਹੜੇ ਨੇ ਉਹ ਉੱਥੋਂ ਸਾਈਕਲਾਂ 'ਤੇ ਜੁੜਨਗੇ, ਕੋਈ ਦੋ ਕਿਲੋਮੀਟਰ ਚਲਾਏ, ਕੋਈ ਪੰਜਾਹ ਚਲਾਏ, ਕੋਈ ਪੰਜ ਸੌ ਕਿਲੋਮੀਟਰ ਚਲਾਏ। ਇਸ ਤੋਂ ਇਲਾਵਾ ਮੈਨੂੰ ਪੰਜਾਬ 'ਚ ਫੋਨ ਆਏ ਜੀ, ਉਹ ਕਹਿੰਦੇ ਜੀ ਅਸੀਂ ਟਰਾਲੀ ਲੈ ਕੇ ਨਾਲ ਚੱਲਣਾ ਚਾਹੁੰਦੇ ਹਾਂ।
ਹੂੰ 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 ਹਾਂ
ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਟਰਾਲੀ 'ਤੇ ਸਾਈਕਲ ਦੀ ਸਪੀਡ ਤਕਰੀਬਨ ਸੇਮ ਹੁੰਦੀ ਹੈ ਤੇ ਜ਼ਰੂਰ ਤੁਸੀਂ ਜ਼ਰੂਰ ਟਰਾਲੀ 'ਤੇ ਆਪਣੇ ਪਿੰਡ ਦੀ ਸੰਗਤਾਂ ਲੈ ਕੇ ਆਓ।
ਹਾਂ ਇਹ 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 ਬਹੁਤ ਖੂਬਸੂਰਤੀ ਹੈ, ਦੇਖੋ ਤੁਸੀਂ। ਹਾਂ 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 ਹਾਂ
ਇਹ ਕਮਾਲ ਦੀ ਗੱਲ ਹੈ ਕਿ ਉਹ ਕਹਿੰਦੇ ਜੀ ਇਹ ਸਾਡੇ ਪਿੰਡ 'ਚੋਂ ਬੀਬੀਆਂ ਤੇ ਬੱਚੇ ਸ਼ਬਦ ਗਾਇਨ ਕਰਨਗੇ ਤੁਹਾਡੇ ਨਾਲ।
ਵਾਹ।
ਮੈਂ ਕਿਹਾ ਬਿਲਕੁਲ ਠੀਕ ਹੈ, ਅਸੀਂ ਵੀ ਇਹੀ ਚਾਹੁੰਦੇ ਸੀਗੇ, ਸਾਡਾ ਮੈਸੇਜ ਆ ਰਿਹਾ।
ਹੂੰ
ਮੈਂ ਸਮਝਦਾ ਵਾਂ ਕਿ ਇਸ ਨੂੰ ਚੰਗਾ ਹੁੰਗਾਰਾ ਮਿਲੇਗਾ।
ਅੱਛਾ ਜੀਕੇ ਜੀ, ਇੱਕ ਦੋ ਆਖਰੀ ਸਵਾਲ ਨੇ। ਜਿਵੇਂ ਤੁਸੀਂ ਇਹ ਪਲਾਨ ਆਊਟ ਕੀਤਾ ਇਸ ਯਾਤਰਾ ਦੇ ਬਾਰੇ, ਇਹ ਯਾਤਰਾ ਉਸ ਪਵਿੱਤਰ ਸਥਾਨ ਤੋਂ ਨਿਕਲਦੇ ਜਿੱਥੇ ਮਹਾਰਾਜ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੁੰਦੀ ਹੈ, ਸੀਸ ਅੱਡ ਕੀਤਾ ਜਾਂਦਾ ਹੈ, ਔਰ ਦਿੱਲੀ ਦੇ ਵਿੱਚ ਚੁਰਾਸੀ ਦਾ ਕਤਲੇਆਮ ਵੀ ਹੋਇਆ। ਕਿਸ ਤਰ੍ਹਾਂ ਦੇ ਜਜ਼ਬਾਤ ਨੇ ਜਦੋਂ ਦਿੱਲੀ ਦੀ ਜ਼ਮੀਨ ਤੋਂ ਇਹ ਇੱਕ ਤੁਸੀਂ ਉਪਰਾਲਾ ਕਰ ਰਹੇ ਹੋ? ਬੜੇ ਮਿਕਸ ਜੇ ਜਜ਼ਬਾਤ ਆਉਂਦੇ ਨੇ ਜਦੋਂ ਦਿੱਲੀ ਦਾ ਜ਼ਿਕਰ ਆਉਂਦਾ। ਬੀਇੰਗ ਅ ਸਿੱਖ ਜੇ ਮੈਂ ਵੀ ਕਹਾਂ ਜਾਂ ਕੋਈ ਵੀ ਹੈ, ਤੁਸੀਂ ਤਾਂ ਮੈਨੂੰ ਲੱਗਦਾ ਕਿ ਪਿੰਡੇ ਹੰਡਾਈਆਂ, ਤੁਸੀਂ ਇੱਕ ਐਡੇ ਲੈਜੈਂਡ ਲੈਜੈਂਡਰੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਜਥੇਦਾਰ ਸੰਤੋਖ ਸਿੰਘ ਜੀ ਦੇ ਪਰਿਵਾਰ ਦੇ ਨਾਲ। ਜਜ਼ਬਾਤ ਕਿਵੇਂ ਦੇ ਆਏ ਜਾਂ ਜਿਵੇਂ ਦਾ ਜਦੋਂ ਇਕੱਲੇ ਸੀ ਕਿਵੇਂ ਸੋਚਿਆ ਇਹ ਚੀਜ਼ਾਂ?
ਦੇਖੋ ਇੱਦਾਂ ਕਿ ਜਦੋਂ ਚੁਰਾਸੀ ਹੋਈ ਨਾ, ਨਵੰਬਰ 'ਚ ਹੋਈ, ਨਾਲ ਹੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਗਿਆ।
ਹਾਂਜੀ ਜੀ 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 ਹਾਂ
ਦਿੱਲੀ ਦੇ ਵਿੱਚ ਬਹੁਤ ਵੱਡਾ ਨਗਰ ਕੀਰਤਨ ਨਿਕਲਦਾ ਗੁਰੂ ਨਾਨਕ ਸਾਹਿਬ ਦਾ, ਔਰ ਹਾਲਾਤ ਐਸੇ ਸੀਗੇ ਕਿ ਦਹਿਸ਼ਤ ਦਾ ਮਾਹੌਲ ਸੀਗਾ, ਲੇਕਿਨ ਅਸੀਂ ਦਲੇਰੀ ਨਾਲ ਉਹ ਨਗਰ ਕੀਰਤਨ ਕੱਢਿਆ।
ਹੂੰ
ਅਸੀਂ ਕਿਹਾ ਕਿ ਜੇ ਅਸੀਂ ਹੁਣ ਰਹਿੰਦੇ ਸਹਿੰਦੇ ਵੀ ਮਰ ਜਾਈਏ ਕੋਈ ਫਿਕਰ ਨਹੀਂ, ਅਸੀਂ ਉਹ ਨਗਰ ਕੀਰਤਨ ਕੱਢਾਂਗੇ, ਲੇਕਿਨ ਉੱਥੇ ਕੋਈ ਚਿੜੀ ਨਹੀਂ ਫੜਕੀ।
ਇਹ ਇਹ ਉੱਨੀ ਸੌ ਚੁਰਾਸੀ ਨਵੰਬਰ ਦੀ ਗੱਲ ਹੈ, ਨਵੰਬਰ ਦੀ ਗੱਲ ਹੈ, ਹਾਂ,
ਉੱਨੀ ਸੌ ਚੁਰਾਸੀ ਨਵੰਬਰ ਦੀ ਗੱਲ ਹੈ, ਨਵੰਬਰ ਦੀ ਗੱਲ ਹੈ। ਉਹਦੇ ਬਾਅਦ ਦਸੰਬਰ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਦਾ ਨਗਰ ਕੀਰਤਨ ਵੀ ਬਹੁਤ ਵੱਡਾ ਹੁੰਦਾ। ਤਿੰਨ ਨਗਰ ਕੀਰਤਨ ਵੱਡੇ ਹੁੰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ, ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਔਰ ਗੁਰੂ ਦਸਮ ਪਿਤਾ ਦਾ ਜਨਮ ਦਿਹਾੜਾ।
ਜਨਮ ਦਿਹਾੜਾ। ਔਰ ਔਰ ਹੂੰ ਔਰ ਜੀਕੇ ਸਾਹਿਬ, ਇਹ ਇਕੱਤੀ ਅਕਤੂਬਰ ਨੂੰ ਅਸੈਸੀਨੇਸ਼ਨ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਉਸ ਤੋਂ ਬਾਅਦ ਦੇ ਤਿੰਨ ਚਾਰ ਦਿਨ ਸੀ ਬਹੁਤ ਪੀਕ ਦੇ ਉੱਤੇ ਦਿੱਲੀ ਦੇ ਵਿੱਚ ਕਹਿੰਦੇ ਰਿਹਾ ਸਾਰਾ ਕੁਝ।
ਇਹ ਇਹ ਬੜੇ ਵੱਡੇ ਪੱਧਰ 'ਤੇ ਮਨਾਏ ਜਾਂਦੇ ਨੇ। ਦੇਖੋ ਜੀ, ਦਿੱਲੀ ਦੇ ਵਿੱਚ ਬਹੁਤ ਜ਼ਬਰਦਸਤ ਕਤਲੇਆਮ ਹੋਇਆ ਔਰ ਇਹ ਲੜਾਈ ਤਾਂ ਮੈਂ ਆਪ ਲੜੀ ਆ। ਜੇ ਸੱਜਣ ਕੁਮਾਰ ਅੱਜ ਅੰਦਰ ਆ ਤਾਂ ਉਹਦੇ 'ਚ ਮੇਰੇ ਬਹੁਤ ਵੱਡਾ ਰੋਲ ਹੈ।
ਹਾਂਜੀ ਹਾਂਜੀ
ਜੇ ਅੱਜ ਟਾਈਟਲਰ ਦੇ ਖਿਲਾਫ ਕੇਸ ਹੋ ਗਏ ਨੇ ਔਰ ਅੰਦਰ ਜਾਣ ਦੀ ਤਿਆਰੀ 'ਚ ਹੈ, ਉਹਦੇ ਵਿੱਚ ਉਹਦਾ ਸਟਿੰਗ ਆਪਰੇਸ਼ਨ ਵੀ ਮੈਂ ਕਿਵੇਂ ਹਾਸਲ ਕੀਤਾ ਔਰ ਕਿਵੇਂ ਦਿੱਤਾ ਸੀਗਾ।
ਹੂੰ
ਉੱਨੀ ਸੌ ਚੁਰਾਸੀ ਦੇ ਤਿੰਨ ਯਾਦਗਾਰਾਂ ਇੰਦਰਾ ਗਾਂਧੀ ਦੀਆਂ ਬਣ ਗਈਆਂ ਦਿੱਲੀ ਦੇ ਵਿੱਚ ਉਹਦੀ ਮੌਤ ਤੋਂ ਬਾਅਦ, ਲੇਕਿਨ ਸਾਡੀ ਯਾਦਗਾਰ ਬਣਾਉਣ ਵਾਲਾ ਕੋਈ ਨਹੀਂ ਸੀਗਾ। ਪੰਜ ਹਜ਼ਾਰ ਬੰਦਾ ਦਿੱਲੀ 'ਚ ਮਾਰਿਆ, ਸਰਕਾਰ ਸਤਾਈ ਸੌ ਤੇਤੀ ਬੰਦਾ ਕਹਿੰਦੀ ਹੈ, ਲੇਕਿਨ ਅਸੀਂ ਪਾਰਲੀਮੈਂਟ ਦੇ ਸਾਹਮਣੇ ਸੱਚ ਦੀ ਦੀਵਾਰ ਬਣਾਈ, ਮੱਥੇ ਤੇ ਬਣਾਈ ਜਿੱਥੇ ਲੋਕਾਂ ਨੂੰ ਤਕਲੀਫ ਹੋਵੇ। ਇੱਕ ਗੱਲ ਦੱਸ ਦਈਏ ਕਿ ਅਸੀਂ ਦਬਦੇ ਨਹੀਂ ਹਾਂ ਸਰਕਾਰਾਂ ਤੋਂ। ਮੇਰੇ 'ਤੇ ਐਨ ਐਸ ਏ, ਮੇਰੇ 'ਤੇ ਟਾਡਾ, ਮੇਰੇ 'ਤੇ ਬੰਬ ਕੇਸ ਪਾਏ ਗਏ, ਮਰਡਰ ਕੇਸ ਪਾਏ ਗਏ, ਲੇਕਿਨ ਲੜਾਈ ਨਹੀਂ ਛੱਡੀ ਅਸੀਂ ਔਰ ਅਖੀਰ ਕਾਮਯਾਬ ਹੋਏ ਹਾਂ ਵੱਡੇ ਮਗਰਮੱਛਾਂ ਨੂੰ ਫੜਨ ਦੇ ਵਿੱਚ। ਲੇਟ ਹੋਏ ਹਾਂ ਕਿਉਂਕਿ ਉਹਦੇ ਕਈ ਕਾਰਨ ਸੀਗੇ। ਉਹ ਜਦੋਂ ਅਸੀਂ ਚੁਰਾਸੀ ਤੇ ਡਿਬੇਟ ਕਰਾਂਗੇ ਤਾਂ ਤੁਹਾਨੂੰ ਮੈਂ ਦੱਸਾਂਗਾ ਕਿ ਜਦੋਂ ਐਫ ਆਈ ਆਰ ਹੀ ਨਹੀਂ ਦਰਜ ਹੋਣੀ ਹੈ, ਜੇ ਐਫ ਆਈ ਆਰ ਦਸ ਕਮਿਸ਼ਨਾਂ ਤੋਂ ਬਾਅਦ ਜਾ ਕੇ ਮੇਰੇ ਹਿਸਾਬ ਨਾਲ ਪੰਦਰਾਂ ਹਜ਼ਾਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਸੀ ਚੁਰਾਸੀ ਦੇ ਉਹ ਤਿੰਨ ਦਿਨ ਜਿਹੜੇ ਤੁਸੀਂ ਜ਼ਿਕਰ ਕੀਤੇ ਨੇ। ਦਸਾਂ ਸਾਲਾਂ ਬਾਅਦ ਗਿਆਰਾਂ ਕਮਿਸ਼ਨ ਕਮੇਟੀਆਂ ਤੋਂ ਬਾਅਦ ਪੰਜ ਸੌ ਸਤਾਸੀ ਐਫ ਆਈ ਆਰ ਦਰਜ ਹੁੰਦੀਆਂ ਨੇ, ਦੋ ਸੌ ਇਕਤਾਲੀ ਪੁਲਿਸ ਆਪ ਬੰਦ ਕਰ ਦਿੰਦੀ ਹੈ। ਤੇ ਫਿਰ ਜੇ ਪਤਾ ਲੱਗੇ ਕਿ ਬਈ ਜਿਹੜੇ ਬੰਦੇ ਦੇ ਸ਼ਿਕਾਇਤ ਤੇ ਐਫ ਆਈ ਆਰ ਦਰਜ ਹੋ ਰਹੀ ਹੈ, ਪੁਲਿਸ ਉਸੇ ਕਾਤਲਾਂ ਦੇ ਪਰਿਵਾਰ ਨੂੰ ਦੱਸ ਦਿੰਦੀ ਸੀ ਉਹ ਫਲਾਣਾ ਸਰਦਾਰ ਆਇਆ ਸੀਗਾ, ਇਹ ਤੁਹਾਡੇ ਖਿਲਾਫ ਪ੍ਰੈਸ਼ਰ ਪਾ ਰਿਹਾ, ਇਸ ਨੂੰ ਸਿੱਧਾ ਕਰੋ। ਉਹ ਜਾ ਕੇ ਕਹਿੰਦੇ ਸੀ ਤੇਰੇ ਪਿਓ ਨੂੰ ਤੇਲ ਪਾ ਕੇ ਸਾੜਿਆ ਸੀ ਨਾ, ਗਲ 'ਚ ਟਾਇਰ ਪਾ ਕੇ, ਤੇਰਾ ਵੀ ਉਹ ਹਾਲ ਕਰੀਏ, ਜਾਏਗਾ ਥਾਣੇ?
ਓਹੋ।
ਉਹ ਵਿਚਾਰਾ ਮਰਦਾ ਕੀ ਨਹੀਂ ਕਰਦਾ, ਜਿਹਦਾ ਘਰ ਫੁੱਕ ਗਿਆ, ਜਿਹਦਾ ਪਿਓ ਮਰ ਗਿਆ, ਜਿਹੜਾ ਹਲੇ ਆਪ ਆਪਣੀ ਮਾਂ ਨੂੰ ਸਾਂਭਣ ਜੋਗਾ ਨਹੀਂ ਸੀਗਾ, ਉਹ ਘਰ ਬਹਿ ਜਾਂਦੇ ਸੀ। ਅਸੀਂ ਕਿਸ ਤਰੀਕੇ ਨਾਲ ਕੇਸ ਲੜੇ ਨੇ, ਇਹ ਲੰਬੀ ਕਥਾ ਕਦੀ ਜ਼ਰੂਰ ਤੁਹਾਡੇ ਨਾਲ ਕਰਾਂਗੇ।
ਹੂੰ ਬਹੁਤ ਧੰਨਵਾਦ ਜੀ ਕੇ ਸਾਹਿਬ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ, ਔਰ ਬਹੁਤ ਖੂਬਸੂਰਤ ਤੁਸੀਂ ਉਪਰਾਲਾ ਕਰ ਰਹੇ ਹੋ, ਜਿਹੜੀ ਯਾਤਰਾ ਕੱਢ ਰਹੇ ਹੋ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ। ਔਰ ਇੱਕ ਆਖਰ ਦੇ ਵਿੱਚ ਮੈਂ ਮੈਨੂੰ ਲੱਗਦਾ ਕਿ ਜੇ ਤੁਸੀਂ ਇੱਕ ਵਾਰ ਫਿਰ ਤੋਂ ਜੇ ਅਪੀਲ ਜ਼ਰੂਰ ਕਰੋ ਇਸ ਯਾਤਰਾ ਨੂੰ ਲੈ ਕੇ, ਜੇ ਕੋਈ ਸ਼ਾਮਲ ਹੋਣਾ ਚਾਹਵੇ ਜਾਂ ਇਸ ਯਾਤਰਾ ਦਾ ਹਿੱਸਾ ਬਣਨਾ ਚਾਹਵੇ।
ਮੈਂ ਅਪੀਲ ਕਰਦਾ ਵਾਂ ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਮਿਡਲ ਏਜ ਨੂੰ ਵੀ, ਬੀਬੀਆਂ ਨੂੰ ਵੀ, ਹਿੰਦੂ ਹੋਏ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕਿਸੇ ਜਾਤ ਦਾ ਹੋਵੇ, ਕਿਉਂਕਿ ਜਦੋਂ ਮੈਂ ਇਹ ਸਮਰਪਿਤ ਕੀਤੀ ਹੈ ਨਾ ਯਾਤਰਾ, ਇਹ ਜਿੱਥੇ ਤਾਂ ਗੁਰੂ ਸਾਹਿਬ ਨਾਲ ਜਿਹੜੇ ਸ਼ਹੀਦ ਹੋਏ ਸੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਸਾਹਿਬ ਨੂੰ, ਉੱਥੇ ਦੋਵੇਂ ਮਾਤਾਵਾਂ ਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਾਤਾ ਮਾਤਾ ਨਾਨਕੀ ਸੀਗੀ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਜ਼ਮੀਨ ਖਰੀਦੀ ਅਨੰਦਪੁਰ ਸਾਹਿਬ ਔਰ ਉਹਦਾ ਨਾਂ ਚੱਕ ਨਾਨਕੀ ਰੱਖਿਆ ਸੀ ਆਪਣੀ ਮਾਤਾ ਦੇ ਨਾਂ ਤੇ, ਬਾਅਦ 'ਚ ਉਹਦਾ ਆਨੰਦਾਂ ਦੀ ਪੁਰੀ ਹੋਇਆ, ਅਨੰਦਪੁਰ ਸਾਹਿਬ ਹੋਇਆ। ਮਾਤਾ ਗੁਜਰੀ ਨੂੰ, ਜਿਨ੍ਹਾਂ ਨੇ ਆਪਣੇ ਸਾਹਮਣੇ ਆਪਣੇ ਪਤੀ ਦਾ, ਆਪਣੇ ਪੋਤਿਆਂ ਦਾ, ਸਿੱਖਾਂ ਦਾ, ਪਰਿਵਾਰਾਂ ਦਾ ਕਤਲ ਹੁੰਦਾ ਦੇਖਿਆ, ਸ਼ਹਾਦਤਾਂ ਹੁੰਦੀਆਂ ਦੇਖੀਆਂ। ਮੈਂ ਸਮਰਪਿਤ ਕੀਤੀ ਭਾਈ ਰੰਗਰੇਟੇ, ਜਿਹਨੂੰ ਗੁਰੂ ਨੇ ਗੁਰੂ ਕਾ ਬੇਟਾ ਆਖਿਆ ਸੀਗਾ, ਕਿਉਂਕਿ ਉਹ ਸੀਸ ਲੈ ਕੇ ਗਏ ਸੀ। ਔਰੰਗਜ਼ੇਬ ਨੂੰ ਮੌਕਾ ਨਹੀਂ ਦਿੱਤਾ ਸੀਗਾ ਕਿ ਸੀਸ ਲਾਲ ਕਿਲ੍ਹੇ ਦੇ ਦਰਵਾਜ਼ੇ ਤੇ ਟੰਗ ਦਿੱਤਾ ਜਾਵੇ। ਲੱਖੀ ਸ਼ਾਹ ਬੰਜਾਰਾ, ਜਿਨ੍ਹਾਂ ਨੇ ਧੜ ਸਾਂਭਿਆ ਸੀਗਾ।
ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਗੁਰੂ ਲਾਧੋ ਰੇ ਆਪਣੇ ਇੱਥੇ ਬਾਬੇ ਬਕਾਲੇ ਲੱਭਿਆ ਸੀ।
ਬਾਬਾ ਬਕਾਲਾ।
ਹੁਣ ਮੈਂ ਇਹ ਸਮਾਜਾਂ ਦਾ ਨਾਂ ਕਿਉਂ ਲੈ ਰਿਹਾ ਵਾਂ? ਇਹਦੇ ਪਿੱਛੇ ਇੱਕ ਹੋਰ ਸੋਚ ਹੈ ਜਿਹੜੀ ਅੱਜ ਅਸੀਂ ਹਲੇ ਨਹੀਂ ਡਿਸਕਸ ਕੀਤੀ।
ਹਾਂਜੀ।
ਗੁਰੂ ਨਾਨਕ ਨੇ ਇੱਕ ਫੁਲਵਾੜੀ ਇਕੱਠੀ ਕੀਤੀ ਸੀ ਜਾਤ ਪਾਤ ਖਤਮ ਕਰਕੇ।
ਹੂੰ ਹੂੰ ਹੂੰ
ਆਪਾਂ ਫੇਰ ਜਾਤਾਂ 'ਚ ਵੰਡੇ ਗਏ ਹਾਂ। ਮੈਂ ਉਹ ਸਾਰੀਆਂ ਬਰਾਦਰੀਆਂ ਇਕੱਠੀਆਂ ਕਰ ਰਿਹਾ, ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਾਰੇ ਅਸੀਂ ਬਰਾਬਰ ਹਾਂ। ਅਸੀਂ ਗੁਰੂ ਨਾਨਕ ਦੇ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਆਪਾਂ ਇਕੱਠੇ ਹੋ ਕੇ ਯਾਦਗਾਰ ਮਨਾਈਏ। ਮੈਂ ਤੁਹਾਨੂੰ welcome ਕਰਦਾ, ਮੈਂ ਦੂਜੇ ਧਰਮਾਂ ਦੇ ਲੋਕਾਂ ਨੂੰ welcome ਕਰਦਾ ਕਿ ਜ਼ਰੂਰ ਸ਼ਾਮਲ ਹੋਵੋ।
ਧੰਨਵਾਦ।